ਮਿੱਤਰੋ, ਪਿੰਡ ਮੁੱਦਕੀ ਖੜੇ ਆ ਜੀ। ਤੁਹਾਡੇ ਵਾਸਤੇ ਨਾ ਦੋ ਨਗ ਲੈ ਕੇ ਆਏ ਆ, ਇੱਕ ਸੋਨਾਲੀਕਾ ਡੀ I ਸੱਠ ਤੇ ਇੱਕ ਅਰਜਨ ਛੇ ਸੌ ਪੰਜ ਡੀ I tractor ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਵੀਰੇ।
ਠੀਕ ਠਾਕ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਸੋਨਾਲੀਕਾ ਡੀ I ਸੱਠ ਹੈ, ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਦਾ, ਨੰਬਰ ਪੰਜਾਹ ਆ।
ਨੰਬਰ ਪੰਜਾਬ।
ਤੇ ਬਾਈ ਮੂਹਰਲੇ ਟਾਇਰ ਜਹਾਜੀ ਆ, ਚਾਰੇ ਟਾਇਰ ਆਪਣੇ ਕਿੰਨੇ ਪਰਸੈਂਟ ਆ?
ਇਹ ਹੋਣਗੇ ਜੀ ਅੱਸੀ ਤੋਂ ਪਚਾਸੀ ਪਰਸੈਂਟ।
ਅੱਸੀ ਤੋਂ ਪਚਾਸੀ ਪਰਸੈਂਟ ਚਾਰੇ ਟਾਇਰ ਆ।
ਹਾਂਜੀ।
ਤੇ ਗੱਲ ਕਰੀਏ ਟਰੈਕਟਰ ਦੀ ਰੰਗ ਪੇਂਟ ਦੀ?
ਬਿਲਕੁਲ ਰੀਜਨਲ ਰੀਜਨਲ, ਕਿਤੇ ਵੀ ਕਲਮ ਨਹੀਂ ਲੱਗੀ ਰੰਗ ਦੀ ਇੱਕ ਵੀ।
ਸਾਰਾ ਟਰੈਕਟਰ ਰੀਜਨਲ ਆ ਵੀ ਫੁੱਲ ਗਾਰੰਟੀ ਆ ਬਾਈ?
ਗਰੰਟੀ ਹੈ ਜੀ ਆਪਣੀ।
ਪੂਰੀ ਜ਼ਿੰਮੇਵਾਰੀ ਆ।
ਹਾਂਜੀ।
ਠੀਕ ਆ। ਮੇਨ ਗੱਲ ਕਰੀਏ ਟਰੈਕਟਰ ਦਾ ਇੰਜਨ ਗੇਅਰ ਕਿਵੇਂ ਆ?
ਇੰਜਨ ਗੇਅਰ ਬਿਲਕੁਲ ਓਕੇ, ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਆ ਸਕਦਾ ਜੀ।
ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾਵੇ।
ਹਾਂਜੀ।
ਠੀਕ ਆ। ਰੰਗ ਪੇਂਟ ਦਾ ਸਾਰਾ ਰੀਜਨਲ ਆ ਤੇ ਬਾਕੀ ਸਮਾਨ ਟਰੈਕਟਰ ਨਾਲ ਬਾਈ ਆਈ ਮਿਲੂਗਾ, ਫਾਈਬਰ ਹੁੱਡ ਪੂਰਾ ਮਿਲੂਗਾ, ਡੰਡਾ ਫੱਟੀ?
ਹਾਂਜੀ, ਸਮਾਨ ਸਾਰਾ ਮਿਲੂਗਾ, ਡੰਡਾ ਫੱਟੀ।
ਫਾਈਬਰ ਹੁੱਡ ਹਨਾ? ਸਾਰਾ ਸਮਾਨ ਟਰੈਕਟਰ ਦੇ ਨਾਲ ਆ।
ਹਾਂਜੀ ਹਾਂਜੀ, ਇਦਾਂ ਹੀ ਇਦਾਂ ਹੀ, ਹਾਂਜੀ, ਇਦਾਂ ਹੀ।
ਠੀਕ ਆ ਜੀ। ਕੋਈ ਕਮੀ ਤਾਂ ਨਹੀਂ ਵੀਰੇ?
ਨਹੀਂ ਨਹੀਂ ਵੀਰੇ, ਕੋਈ ਕਮੀ ਨਹੀਂ ਜੀ।
ਕੋਈ ਕਮੀ ਨਹੀਂ ਕਿ ਟਰੈਕਟਰ ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਆ। ਤੇ ਬਾਈ ਜੀ, ਕੀ ਡਿਮਾਂਡ ਰੱਖੀ ਹੈ ਟਰੈਕਟਰ?
ਹਾਂਜੀ, ਡਿਮਾਂਡ ਹੈਗੀ ਤਿੰਨ ਲੱਖ ਪਚਵੰਜਾ ਹਜ਼ਾਰ ਜੀ।
ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਹਾਂਜੀ।
ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਬਾਈ ਜੀ,
ਮਾਨਤਾਨ ਵੀਰੇ ਫੁੱਲ ਕਰਾਂਗੇ।
ਫੁੱਲ ਮਾਨਤਾਨ ਕੀਤਾ ਜਾਊਗਾ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਹੋ। ਤੇ ਬਾਈ ਫੁੱਲ ਮਾਨਤਾਨ ਹੋਊਗਾ ਜੀ?
ਹਾਂਜੀ।
ਠੀਕ ਆ ਬਾਈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ ਡੀ I, ਇਹ ਕਿਹੜਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਆ, ਨੰਬਰ ਫਿਰੋਜ਼ਪੁਰ ਦਾ ਲੋਕਲ ਆ ਨਾ?
ਹਾਂਜੀ, ਆ ਵੀ ਸਰਕਾਰੀ ਪਲੇਟਾਂ ਲੱਗੀਆਂ ਜੀ।
ਠੀਕ ਹੈ ਜੀ, ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ। ਤੇ ਗੱਲ ਕਰੀਏ ਇਹਦੇ ਟਾਇਰਾਂ ਦੀ, ਨਾਲ ਦੇ ਆ?
ਹਾਂਜੀ ਵੀਰੇ, ਇਹਦੇ ਹੈਗੇ ਆ ਜੀ ਅੱਸੀ ਕੁ ਪੈਸੇ, ਪਝੱਤਰ ਅੱਸੀ ਪੈਸੇ।
ਠੀਕ ਆ, ਅੱਸੀ ਕੁ ਪੈਸੇ ਹੈਗੇ ਚਾਰੇ ਟਾਇਰ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹਦੇ ਰੰਗ ਪੇਂਟ ਦੀ ਗੱਲ ਕਰੀਏ?
ਹਾਂਜੀ, ਬਿਲਕੁਲ ਰੀਜਨਲ ਆ ਵੀਰੇ, ਕਿਤੇ ਪੇਂਟ ਕਲਮ ਵੀ ਨਹੀਂ ਲੱਗੀ ਇਹਦੇ ਵੀ।
ਕਿਤੇ ਵੀ ਕਲਮ ਨਹੀਂ ਲੱਗੀ, ਸਾਰਾ ਟਰੈਕਟਰ ਰੀਜਨਲ ਆ ਹਨਾ?
ਹਾਂਜੀ, ਸਮਾਨ ਵੀਰੇ ਮਿਲ ਜੂਗਾ ਇਹਦੇ ਨਾਲ, ਮਗਰਾਟਾਂ ਵਾਲੇ ਜਿਵੇਂ ਡੰਡੇ ਹੋ ਗਏ, ਕੱਪੜੇ ਵਾਲੀ ਛਤਰੀ ਹੋ ਗਈ।
ਵੀ ਪੂਰਾ ਦੇ ਦਿਆਂਗੇ ਆਪਾਂ ਸਮਾਨ ਕਰਕੇ, ਡੰਡਾ ਫੱਟੀ ਛਤਰੀ।
ਹਾਂਜੀ ਹਾਂਜੀ, ਬੰਪਰ ਵੀਰੇ ਮਿਲ ਜੂਗਾ, ਸਮਾਨ ਮਿਲ ਜੂਗਾ ਨਾਲ।
ਠੀਕ ਆ ਵੀਰੇ, ਪੂਰਾ ਸਮਾਨ ਨਾਲ ਆ ਤੇ ਇੰਜਨ ਗੇਅਰ ਦਾ ਇਹ ਵੀ ਪੂਰਾ ਚੰਗਾ, ਇਹ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਣਾ ਇੱਕੀ ਮਾਡਲ।
ਇਹਦਾ ਜੈਨੂਅਨ ਹੀ ਚੱਲਿਆ ਵੀਰੇ।
ਠੀਕ ਆ, ਕੰਪਨੀ ਰਿਕਾਰਡ ਨਾਲ ਹੀ ਚੱਲਿਆ ਜਿੰਨਾ ਵੀ ਚੱਲਿਆ। ਤੇ ਬਾਈ ਰੀਜਨਲ ਕੰਪਨੀ ਸੈਂਟਰ ਗੇਅਰ ਆਣਾ?
ਹਾਂਜੀ, ਸੈਂਟਰ ਗੇਅਰ।
ਠੀਕ ਆ, ਕੰਪਨੀ ਦਾ ਸੈਂਟਰ ਗੇਅਰ ਆ, ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਤੇ ਬਾਈ ਭਲਾ ਅਗਲਾ ਏਜੰਸੀ ਤੋਂ ਚੈੱਕ ਕਰਾ ਲੇ ਵੀ ਕਿੰਨੇ ਘੰਟੇ ਚੱਲਿਆ।
ਹਾਂਜੀ ਹਾਂਜੀ ਵੀਰੇ।
ਠੀਕ ਆ, ਤੇ ਆਪਾਂ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ ਜੀ?
ਇਹਦੀ ਡਿਮਾਂਡ ਹੈਗੀ ਪੰਜ ਲੱਖ ਪੈਂਹਠ ਹਜ਼ਾਰ ਜੀ।
ਪੰਜ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਤੇ ਜਿਹੜਾ ਕਰਕੇ ਆਉਂਦਾ ਬਾਈ ਆਪਣੀ ਵੀਡੀਓ ਸ਼ੇਅਰ,
ਹਾਂਜੀ, ਮਾਨਤਾਨ ਵੀਰੇ ਫੁੱਲ ਕਰਾਂਗੇ।
ਫੁੱਲ ਮਾਨਤਾਨ ਕੀਤਾ ਜਾਊਗਾ ਦੋਵਾਂ ਟਰੈਕਟਰਾਂ ਦੇ ਵਿੱਚ ਹਨਾ ਜੀ?
ਹਾਂਜੀ ਹਾਂਜੀ।
ਤੇ ਸਮਾਨ ਦੋਵਾਂ ਨਾਲ ਪੂਰਾ ਮਿਲੂਗਾ।
ਹਾਂਜੀ ਹਾਂਜੀ।
ਤੇ ਬਾਈ ਜੀ, ਕਿਹੜੇ ਪਿੰਡ ਵਿਕਾਊ ਆ ਦੋਵੇਂ ਟਰੈਕਟਰ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਨੰਬਰ ਬੋਲ ਦਿਓ।
ਨੰਬਰ ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ।
ਠੀਕ ਹੈ ਜੀ। ਠੀਕ ਆ ਬਾਈ ਜੀ, ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਫੁੱਲ ਕਰਨਾ।
ਹਾਂਜੀ ਹਾਂਜੀ ਵੀਰੇ।
ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਧੰਨਵਾਦ।